ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅੱਜ Podcast ਦੇ ਵਿੱਚ ਹਾਜ਼ਰ ਹੋਏ ਨੇ ਸੀਨੀਅਰ ਜਰਨਲਿਸਟ ਸੁਰਿੰਦਰ ਡੱਲਾ ਜੀ। ਡੱਲਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਅੱਜ ਕੱਲ੍ਹ ਆਪਾਂ ਸਾਰੇ ਦੇਖਦੇ ਹਾਂ ਕਿ ਬਹੁਤ ਸਾਰੇ ਅਜਿਹੇ ਬਰਨਿੰਗ ਇਸ਼ੂਜ਼ ਨੇ ਜਿਨ੍ਹਾਂ ਦੇ ਉੱਪਰ ਸਿਆਸਤ ਕਹਿ ਲਓ, ਭਾਵੇਂ ਕਿਸਾਨੀ ਅੰਦੋਲਨ, ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ। ਚਲ ਸਭ ਤੋਂ ਪਹਿਲਾਂ ਆਪਾਂ ਕਿਸਾਨੀ ਅੰਦੋਲਨ ਦੀ ਜੇਕਰ ਗੱਲਬਾਤ ਕਰ ਲਈਏ, ਪਹਿਲਾਂ ਕਿਸਾਨੀ ਅੰਦੋਲਨ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ, ਉਸ ਤੋਂ ਬਾਅਦ ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਗੱਲਬਾਤ ਕਿਉਂ ਨਹੀਂ ਕਰਨਾ ਚਾਹੁੰਦੀ? ਕਿਉਂ ਉਹਨਾਂ ਨੂੰ ਲੱਗਦਾ ਕਿ ਅਸੀਂ ਇਸ ਵਾਰੀ ਇਹਨਾਂ ਨਾਲ ਡਾਇਰੈਕਟ ਨਹੀਂ ਗੱਲ ਕਰਨੀ, ਵਾਇਆ ਸੁਪਰੀਮ ਕੋਰਟ ਹੋ ਕੇ ਉਹ ਕਹਿੰਦੇ ਜੋ ਡਾਇਰੈਕਸ਼ਨ ਦੇਣਗੇ ਅਸੀਂ ਉਸ ਮੁਤੱਲਕ ਹੀ ਗੱਲਬਾਤ ਕਰਾਂਗੇ?
ਦੇਖੋ, ਤਕਨੀਕੀ ਤੌਰ ਤੇ ਜੇ ਅਸੀਂ ਸਮਝੀਏ, ਸਾਡੇ ਪੰਜਾਬ ਦੇ ਲਈ ਵੀ ਔਰ ਦੇਸ਼ ਦੀ ਕਿਸਾਨੀ ਦੇ ਲਈ ਇਹ ਤਰਾਸਦੀ ਹੈ ਕਿ ਅਜੋਕੇ ਸਮੇਂ 'ਚ ਜਿਹੜੀ ਸਾਡੀ ਕਿਸਾਨੀ ਹੈ ਉਹ ਸੰਗਠਿਤ ਹੋ ਕੇ ਅੰਦੋਲਨ ਕਰਦੀ ਨਜ਼ਰ ਨਹੀਂ ਆਉਂਦੀ। ਜਿਹੜਾ ਪੁਰਾਣਾ ਅੰਦੋਲਨ ਜਿੱਤਿਆ ਗਿਆ, ਉਹਦੇ 'ਚ ਗੁਰਪ੍ਰੀਤ ਜੀ ਸਾਰੀ ਕਿਸਾਨੀ ਸੰਗਠਿਤ ਸੀ, ਦੇਸ਼ ਭਰ ਦੀਆਂ ਉਹਦੇ ਵਿੱਚ ਜਥੇਬੰਦੀਆਂ ਇਕੱਠੀਆਂ ਸੀ ਔਰ ਉਹਦੇ ਨਾਲ ਨਾਲ ਬਹੁਤ ਵੱਡਾ ਜਨ ਸਮਰਥਨ ਵੀ ਸੀ। ਤੁਸੀਂ ਦੇਖੋ, ਜਦੋਂ ਦਿੱਲੀ ਦੇ ਵਿੱਚ ਵੱਖ-ਵੱਖ ਬਾਰਡਰਾਂ ਤੇ ਧਰਨੇ ਚੱਲ ਰਹੇ ਸੀ ਤੇ ਲੋਕ ਬਿਨਾਂ ਸੱਦੇ ਆਪਣਾ ਸਮਰਥਨ ਦੇਣ ਲਈ ਉਹਨਾਂ ਬਾਰਡਰਾਂ ਤੇ ਜਾਂਦੇ ਸੀ, ਭਾਵੇਂ ਉੱਥੇ ਪਹੁੰਚਣਾ ਬੜਾ ਔਖਾ ਸੀ। ਹੁਣ ਅਸੀਂ ਇਸ ਗੱਲ ਨੂੰ ਸਮਝੀਏ, ਜਦੋਂ ਪੰਜਾਬ 'ਚ 22 ਦੀਆਂ ਇਲੈਕਸ਼ਨਾਂ ਹੁੰਦੀਆਂ ਨੇ ਜਾਂ ਹਰਿਆਣੇ ਦੇ ਵਿੱਚ ਵੀ ਇੱਕ ਮੰਨੇ ਪਰਮੰਨੇ ਲੀਡਰ ਨੇ, ਉਹ ਵੀ ਚੋਣ ਲੜਨ ਦੀ ਇੱਛਾ ਜਤਾਉਂਦੇ ਨੇ, ਪੰਜਾਬ ਦੇ ਵਿੱਚ ਵੀ ਕਿਸਾਨਾਂ ਦਾ ਜਿਹੜਾ ਇੱਕ ਵਰਗ ਹੈ ਉਹ ਚੋਣ ਲੜ ਲੈਂਦਾ। ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਨੀਤੀਗਤ ਵਖਰੇਵੇਂ ਆ ਗਏ। ਉਦੋਂ ਤੋਂ ਸਾਡੀ ਕਿਸਾਨੀ ਵੰਡੀ ਗਈ, ਹਾਂ, ਸਿਆਸੀ ਔਰ ਗੈਰ ਸਿਆਸੀ ਸਾਡੀ ਕਿਸਾਨੀ ਵੰਡੀ ਗਈ।
ਗੁਰਨਾਮ ਸਿੰਘ ਚੜੂਨੀ ਦੀ ਗੱਲਬਾਤ ਕਰ ਰਹੇ ਹੋ
ਹਾਲਾਂਕਿ ਮੇਰਾ ਇਹ ਮੰਨਣਾ ਹੈ, ਲੋਕਤੰਤਰ ਦੇ ਵਿੱਚ ਹਰ ਕਿਸੇ ਨੂੰ ਚੋਣਾਂ ਲੜਨ ਦਾ ਹੱਕ ਹੈ।
ਜੀ।
ਅਗਰ ਕਿਸਾਨ ਸਾਡੇ ਜਿੱਤ ਕੇ ਵਿਧਾਨ ਸਭਾ 'ਚ ਪਹੁੰਚ ਜਾਂਦੇ ਜਾਂ ਪਾਰਲੀਮੈਂਟ 'ਚ ਪਹੁੰਚ ਜਾਂਦੇ ਤੇ ਉਹ ਸਾਡੇ ਲਈ ਫਾਇਦੇ ਵਾਲੀ ਗੱਲ ਸੀ। ਪਰ ਅਗਰ ਕਿਸਾਨੀ ਨਹੀਂ ਜਿੱਤ ਸਕੀ ਚੋਣਾਂ, ਪਰ ਉਸ ਤੋਂ ਬਾਅਦ ਸਾਡੇ ਸਾਰੇ ਕਿਸਾਨ ਸੰਗਠਨਾਂ ਨੂੰ ਇਕੱਠੇ ਹੋਣਾ ਚਾਹੀਦਾ ਸੀ। ਸੋ ਬਦਕਿਸਮਤੀ ਇਹ ਹੈ ਵੀ ਹਜੇ ਤੱਕ ਸਾਡੇ ਕਿਸਾਨ ਸੰਗਠਨ ਇਕੱਠੇ ਨਹੀਂ ਹੋਏ। ਹੁਣ ਵੀ ਤੁਸੀਂ ਡੱਲੇਵਾਲ ਸਾਹਿਬ ਦਾ ਜ਼ਿਕਰ ਕੀਤਾ, ਜਿਹੜਾ ਖਨੌਰੀ ਬਾਰਡਰ ਦੇ ਉੱਤੇ ਵੀ ਜਿਹੜਾ ਪ੍ਰੋਟੈਸਟ ਚੱਲ ਰਿਹਾ ਹੈ,
ਜੀ,
ਉਹਨੂੰ ਅਸੀਂ ਗੈਰ ਸਿਆਸੀ ਕਹਿ ਦਿੰਦੇ ਹਾਂ। ਜਿਹੜਾ SKM ਹੈ ਦੂਸਰਾ, ਭਾਵੇਂ ਹੁਣ ਉਹਨਾਂ ਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ, ਚੋਣਾਂ ਲੜੀਆਂ, ਗੱਲ ਖਤਮ ਹੋ ਗਈ। SKM ਵੀ ਜਿਹਦੇ ਵਿੱਚ ਮੁੱਖ ਰੂਪ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਹੋਰ ਲੀਡਰ ਨੇ, ਭਾਵੇਂ ਲੱਖੋਵਾਲ ਸਾਹਿਬ ਦਾ ਬੇਟਾ ਹਰਿੰਦਰ ਸਿੰਘ ਲੱਖੋਵਾਲ ਹੈ ਜਾਂ ਬਲਬੀਰ ਸਿੰਘ ਰਾਜੇਵਾਲ ਹੋਣੀ ਹੈ, ਮੈਨੂੰ ਲੱਗਦਾ ਦਰਸ਼ਨਪਾਲ ਜੀ ਨੇ, ਮੈਨੂੰ ਲੱਗਦਾ ਇਹਨਾਂ ਨੂੰ ਫੈਸਲਾ ਕਰਕੇ ਡੱਲੇਵਾਲ ਸਾਹਿਬ ਨੂੰ, ਪੰਧੇਰ ਸਾਹਿਬ ਨੂੰ ਔਰ ਦੂਸਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ। ਉਮੀਦ ਹੈ ਇਕੱਠੇ ਹੋ ਜਾਣਗੇ। ਅਗਰ ਇਕੱਠੇ ਨਹੀਂ ਹੁੰਦੇ ਤੇ ਫਿਰ ਕੇਂਦਰ ਨੇ ਗੰਭੀਰਤਾ ਦੇ ਨਾਲ ਨਹੀਂ ਲੈਣਾ।
ਚੋਣਾਂ ਲੜਨਾ ਕਿਸਾਨਾਂ ਦਾ ਸਹੀ ਸੀ,
ਦੇਖੋ, ਲੋਕਤੰਤਰ ਹੈ ਨਾ, ਹਰ ਵਿਅਕਤੀ ਜਦੋਂ ਚੋਣ ਲੜ ਸਕਦਾ ਹੈ। ਮੇਰਾ ਇਹ ਮੰਨਣਾ ਹੈ ਕਿ ਅਗਰ ਕਿਸਾਨਾਂ ਨੂੰ ਲੱਗਦਾ ਹੈ ਕਿ ਉਹ ਵੀ ਚੋਣਾਂ ਲੜ ਕੇ ਪਾਰਲੀਮੈਂਟ 'ਚ ਜਾਣ, ਇਹ 'ਚ ਬੁਰਾਈ ਨਹੀਂ ਹੈ ਕੋਈ, ਬਿਲਕੁਲ ਹੱਕ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਕਿਸਾਨ ਅਗਰ ਇਕੱਠੇ ਹੋ ਜਾਣ, ਸਾਡੇ ਕਿਸਾਨ ਸੰਗਠਿਤ ਹੋ ਜਾਣ ਤੇ ਮੰਗ ਰੱਖ ਸਕਦੇ ਨੇ ਹਰ ਪੋਲੀਟੀਕਲ ਪਾਰਟੀ ਤੋਂ।
ਪਰ ਉਹ ਕਿਸਾਨ ਸੋਚਦੇ ਨੇ ਨਾ, ਪੰਜਾਬ ਦੇ ਲੋਕ ਉਸ ਹਿਸਾਬ ਨਾਲ ਨਹੀਂ ਸੋਚ ਰਹੇ ਸੀ। ਉਹ ਕਹਿੰਦੇ ਸੀ ਕਿਸਾਨਾਂ ਨੂੰ ਉਸ ਮੌਕੇ ਤੇ ਮੌਕਾ ਨਹੀਂ ਦੇਣਾ, ਉਹਨਾਂ ਨੂੰ ਪਹਿਲਾਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਅਸੀਂ ਮੌਕਾ ਦਿੱਤਾ, ਲੇਕਿਨ ਉਹ ਸਿਆਸਤ ਦੇ ਵਿੱਚ ਨਹੀਂ ਕਿਸਾਨਾਂ ਨੂੰ ਦੇਖਣਾ ਚਾਹੁੰਦੇ। ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਤਾਂ ਕਿਸਾਨਾਂ ਨੂੰ ਲਗਾਤਾਰ ਲੋਕਾਂ 'ਚ ਜਾਣਾ ਪੈਣਾ। ਕਿਸਾਨ ਲੋਕਾਂ ਨੂੰ ਕਨਵਿੰਸ ਕਰਨ, ਲੋਕਾਂ ਨੂੰ ਸਮਝਾਉਣ ਵੀ ਕਿਉਂ ਸਾਡਾ ਪਾਰਲੀਮੈਂਟ 'ਚ ਜਾਣਾ ਜ਼ਰੂਰੀ ਹੈ। ਤੁਸੀਂ ਵੇਖੋ, 24 ਦੀਆਂ ਚੋਣਾਂ ਤੋਂ ਪਹਿਲਾਂ ਵਿਰੋਧੀ ਧਿਰ ਨੇ ਜਿਹੜੇ ਸਾਡੇ ਹੁਣ ਮੁੱਖ, ਉਹਨਾਂ ਨੇ ਕਿਹਾ ਜੀ ਕਿ ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਇੰਡੀਆ ਗੱਠਜੋੜ ਜਿਹਨੂੰ ਕਹਿੰਦੇ ਨੇ, ਉਹ ਕਹਿੰਦੇ ਵੀ ਅਸੀਂ MSP ਤੇ ਕਾਨੂੰਨ ਬਣਾਉਣ ਦਾ ਤੁਹਾਡਾ ਜਿਹੜੀ ਮੰਗ ਹੈ ਅਸੀਂ ਪਾਸ ਕਰਾਂਗੇ, ਅਸੀਂ ਤੁਹਾਡਾ ਕਾਨੂੰਨ ਬਣਾਵਾਂਗੇ। ਤੇ ਪਿੱਛੇ ਜਿਹੇ ਕਿਸਾਨਾਂ ਨੇ ਮੰਗ ਵੀ ਕੀਤੀ ਕਿ ਸਾਰੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ ਪਾਰਲੀਮੈਂਟ ਦੇ ਵਿੱਚ, ਉੱਥੇ ਜਾ ਕੇ ਕਹਿਣ ਕਿ MSP ਦੀ ਕਾਨੂੰਨੀ ਗਰੰਟੀ ਦਾ ਜਿਹੜਾ ਬਿੱਲ ਹੈ ਉਹ ਲਿਆਇਆ ਜਾਵੇ ਪਾਰਲੀਮੈਂਟ ਦੇ ਵਿੱਚ। ਤੁਸੀਂ ਵੇਖੋ, ਉਹਦੇ ਤੇ ਓਡਾ ਵੱਡਾ ਹੁੰਗਾਰਾ ਨਹੀਂ ਮਿਲਿਆ। ਵਿਰੋਧੀ ਧਿਰਾਂ ਨੇ ਜੋ ਚੋਣਾਂ ਤੋਂ ਪਹਿਲਾਂ ਗੱਲ ਕਹੀ ਸੀ, ਉਹਨਾਂ ਨੇ ਵੀ ਉਸ ਗੱਲ ਨੂੰ ਉਸ ਰੂਪ 'ਚ ਪ੍ਰਵਾਨ ਨਹੀਂ ਕੀਤਾ। ਕਿਸਾਨਾਂ ਦਾ ਸੰਗਠਿਤ ਹੋਣਾ ਕਿਉਂ ਜ਼ਰੂਰੀ ਹੈ ਗੁਰਪ੍ਰੀਤ ਜੀ? ਅਗਰ ਕਿਸਾਨ ਸੰਗਠਿਤ ਹੋਣ, ਹੁਣ ਤੁਸੀਂ ਵੇਖੋ ਨਾ, ਪੋਲੀਟੀਕਲ ਪਾਰਟੀਆਂ ਜਾਂ ਸਾਡਾ ਜਿਹੜਾ ਚੋਣਾਂ ਦਾ ਤੰਤਰ ਹੈ ਉਹ ਕਿਵੇਂ ਕੰਮ ਕਰਦਾ ਹੈ। ਪੰਜਾਬ 'ਚ ਕਿੰਨੀਆਂ ਸੀਟਾਂ ਰਾਖਵੀਆਂ ਨੇ, ਜਨਰਲ ਕੈਟਾਗਰੀ ਲਈ ਨੇ, ਸਾਡੇ SC BC ਸਾਡੀਆਂ ਕਮਿਊਨਿਟੀਜ਼ ਲਈ ਨੇ, ਰਾਖਵੀਆਂ ਨੇ। ਕਿਸਾਨ ਅਗਰ ਸੰਗਠਿਤ ਹੋਣ, ਘੱਟੋ ਘੱਟ ਪੋਲੀਟੀਕਲ ਜਮਾਤ ਤੋਂ ਉਹ ਇਹ ਮੰਗ ਤਾਂ ਕਰ ਸਕਦੇ ਆ ਨਾ ਕਿ ਪੰਜਾਬ ਖੇਤੀ ਆਧਾਰਿਤ ਸੂਬਾ ਹੈ, ਭਾਵੇਂ ਕਾਂਗਰਸ ਹੈ, ਅਕਾਲੀ ਦਲ ਹੈ, BJP ਹੈ, ਤੁਸੀਂ ਛੱਡੋ ਘੱਟੋ ਘੱਟ 2 ਪਾਰਲੀਮੈਂਟ ਦੀਆਂ ਸੀਟਾਂ ਕਿਸਾਨਾਂ ਲਈ, ਤੇ ਤੁਸੀਂ ਪੋਲੀਟੀਕਲ ਪਾਰਟੀਆਂ ਨਹੀਂ ਉੱਥੇ ਆਪਣਾ ਕੋਈ ਉਮੀਦਵਾਰ ਉਤਾਰੋਗੀਆਂ ਤੇ ਕਿਸਾਨ ਜਿੱਤ ਕੇ ਜਾ ਸਕਦੇ ਨੇ। ਜੇ ਅੰਮ੍ਰਿਤਪਾਲ ਸਿੰਘ ਜਿੱਤ ਸਕਦਾ ਹੈ, ਸਰਬਜੀਤ ਸਿੰਘ ਖਾਲਸਾ ਜਿੱਤ ਸਕਦਾ ਹੈ, ਤੇ ਸਾਡੇ ਕਿਸਾਨ ਵੀ ਤਾਂ ਜਿੱਤ ਸਕਦੇ ਨੇ। ਗੱਲ ਇਹ ਹੈ ਵੀ ਜਦੋਂ ਤੱਕ ਕਿਸਾਨ ਸੰਗਠਿਤ ਨਹੀਂ ਹੁੰਦੇ, ਕਿਸਾਨ ਸੰਗਠਿਤ ਸੀ, ਪੰਜਾਬ ਦੀਆਂ 22 ਦੀਆਂ ਚੋਣਾਂ ਤੋਂ ਬਾਅਦ ਕਿਸਾਨਾਂ ਦੀ ਏਕਤਾ 'ਚ ਕਿਤੇ ਨਾ ਕਿਤੇ ਫਰਕ ਪਿਆ ਹੈ। ਹਾਲਾਂਕਿ ਦੇਖੋ, ਮੁੱਦੇ ਸਾਰਿਆਂ ਦੇ ਲਗਭਗ ਇੱਕੋ ਹੀ ਨੇ ਹੁਣ ਵੀ, ਭਾਵੇਂ ਜਿਹੜੀ ਮਹਾਪੰਚਾਇਤ ਵੀ ਹੋਈ ਹੈ, ਖਨੌਰੀ ਮਹਾਪੰਚਾਇਤ ਦੇ ਮੁੱਦੇ ਵੀ ਲਗਭਗ ਉਹੀ ਹੈ ਜੋ ਟੋਹਾਣਾ 'ਚ ਜਿਹੜੀ ਹਰਿਆਣੇ 'ਚ ਮਹਾਪੰਚਾਇਤ ਹੋਈ ਹੈ, ਮੁੱਦੇ ਲਗਭਗ ਇੱਕੋ ਜਿਹੇ ਨੇ।
ਜੀ, ਮੰਗ ਉਹੀ ਹੈ।
ਸੋ ਜ਼ਰੂਰਤ ਹੈ ਵੀ ਕਿਸਾਨ ਇਕੱਠੇ ਹੋਣ। ਸਾਡੇ ਮੁਲਕ ਦੇ ਅਗਰ ਕਿਸਾਨ ਇਕੱਠੇ ਹੋ ਜਾਣ ਤੇ ਕੇਂਦਰ ਸਰਕਾਰ ਨੂੰ ਗੱਲ ਕਰਨੀ ਪਊ। ਹੁਣ ਕੇਂਦਰ ਸਰਕਾਰ ਨੀਤੀਗਤ ਤੌਰ ਤੇ ਉਹ ਸੋਚਦੀ ਹੈ ਕਿ ਅਸੀਂ ਅਗਰ ਇੱਕ ਜਾਂ ਦੋ ਜਥੇਬੰਦੀਆਂ ਨਾਲ ਗੱਲ ਕਰਾਂਗੇ, ਅਸੀਂ ਕਿਵੇਂ ਪੂਰੇ ਦੇਸ਼ ਦਾ, ਭਾਵੇਂ MSP ਦਾ ਕਾਨੂੰਨ ਹੈ, ਭਾਵੇਂ ਜਿਹੜੀ ਨਵੀਂ ਮੰਡੀਕਰਨ ਨੀਤੀ ਦਾ ਖਰੜਾ ਹੈ, ਅਸੀਂ ਕਿਵੇਂ ਇੱਕ ਜਾਂ ਦੋ ਜਥੇਬੰਦੀਆਂ ਨਾਲ ਗੱਲਬਾਤ ਦੇ ਆਧਾਰ ਤੇ ਫੈਸਲਾ ਕਰ ਸਕਦੇ ਹਾਂ? ਉਹਨਾਂ ਦਾ ਤਰਕ ਹੈ।
ਅੱਛਾ, MSP ਤੁਹਾਨੂੰ ਲੱਗਦਾ ਕਿ ਲੀਗਲਾਈਜੇਸ਼ਨ ਹੋ ਸਕਦੀ ਹੈ ਜਿਵੇਂ ਮੰਗ ਕਰ ਰਹੇ ਨੇ ਕਿਸਾਨ?
ਦੇਖੋ, ਦੁਨੀਆ 'ਚ ਇਹ ਬੜਾ ਜ਼ਰੂਰੀ ਹੈ ਕਿ ਜਿਹੜੀ ਕਿਸਾਨ ਦੀ ਪ੍ਰੋਡਿਊਸ ਹੈ, ਉਪਜ ਹੈ, ਉਹਦੇ ਤੇ MSP ਹੋਣੀ ਚਾਹੀਦੀ ਹੈ। ਔਰ ਮੈਂ ਇਸ ਗੱਲ ਦੀ ਵਕਾਲਤ ਕਰਦਾ, MSP ਦੀ ਕਾਨੂੰਨੀ ਗਰੰਟੀ ਜਿਹੜੀ ਹੈ, ਉਹਦਾ ਕਾਨੂੰਨ ਹੈ ਜਿਹੜਾ, ਉਹ ਭਾਰਤ ਸਰਕਾਰ ਨੂੰ ਗੰਭੀਰਤਾ ਦੇ ਨਾਲ ਸੋਚਣਾ ਵੀ ਚਾਹੀਦਾ, ਉਹਨੂੰ ਮੰਨ ਲੈਣਾ ਚਾਹੀਦਾ। ਹਾਂ, ਉਹ ਠੀਕ ਹੈ, ਇੱਕੋ ਦਮ MSP ਪੂਰੇ ਮੁਲਕ 'ਚ ਸਾਰੀਆਂ ਫਸਲਾਂ ਤੇ ਅਗਰ ਦਿੱਤੀ ਜਾਂਦੀ ਹੈ ਤੇ ਤੁਰੰਤ ਪ੍ਰੋਕਿਉਰਮੈਂਟ ਐਡੀ ਆਸਾਨ ਨਹੀਂ ਹੈ।
ਪਰ WTO ਦੀ ਜਿਹੜੀ ਸ਼ਰਤਾਂ ਨੇ, ਉਸ ਦੇ ਵਿੱਚ ਤਾਂ ਕਿਤੇ ਨਹੀਂ ਮੰਨਿਆ ਜਾਂਦਾ ਕਿ ਤੁਸੀਂ MSP ਦਿਓ ਕਿਸੇ ਫਸਲ ਤੇ। ਫਿਰ ਵੀ ਉਹ ਕਹਿੰਦੇ, ਸਰਕਾਰ ਕਹਿੰਦੀ ਕਿ ਅਸੀਂ ਤੁਹਾਨੂੰ ਕੁਝ ਕੁ ਫਸਲਾਂ ਤੇ MSP ਦਿੰਦੇ ਹਾਂ।
ਦੇਖੋ, ਜਦੋਂ ਅਸੀਂ ਡਿਪੈਂਡੈਂਟ ਸੀ, ਜਦੋਂ ਅਮਰੀਕਾ ਤੋਂ ਸਾਨੂੰ ਮੰਗਾਉਣਾ ਪੈਂਦਾ ਸੀ ਭੋਜਨ, ਉਦੋਂ ਚੁਣੌਤੀ ਕੀ ਸੀ ਸਾਡੇ ਮੁਲਕ ਸਾਹਮਣੇ? ਉਦੋਂ ਸਾਡੇ ਮੁਲਕ ਨੇ W2 ਵਾਲੇ ਪਾਸੇ ਜ਼ਿਆਦਾ ਸੋਚਿਆ ਨਹੀਂ। ਹਾਲਾਂਕਿ ਮੈਂ ਤਾਂ ਉਸ ਦੌਰ ਦੇ ਵਿੱਚ ਵੀ ਪੱਤਰਕਾਰਤਾ ਕਰਦਾ ਰਿਹਾ ਜਦੋਂ ਸਾਡੇ ਮੁਲਕ 'ਚ ਗੈਟ ਸਮਝੌਤਾ, WTO ਨੂੰ ਲੈ ਕੇ ਡਰਾਵੇ ਡਰਾਵੇ ਆਉਂਦੇ ਸੀ।
ਜੀ
ਉਦੋਂ ਲੱਗਦਾ ਸੀ ਵੀ ਜੀ ਗੈਟ ਸਮਝੌਤਾ ਹੋ ਗਿਆ ਤੇ ਅਸੀਂ ਬਰਬਾਦ ਹੋ ਜਾਵਾਂਗੇ। ਉਦੋਂ ਗੱਲ ਚੱਲਦੀ ਸੀ ਜੀ ਡੈਨਮਾਰਕ ਤੋਂ ਦੁੱਧ ਆ ਗਿਆ ਤੇ ਸਾਡਾ ਦੁੱਧ ਕਿਸੇ ਨੇ ਨਹੀਂ ਪੀਣਾ, ਸਾਡੇ ਡੇਅਰੀ ਉਦਯੋਗ ਫੇਲ ਹੋ ਜਾਊਗਾ।
ਜੀ
ਕੁਛ ਨਹੀਂ ਹੋਇਆ। ਇੰਟਰਨੈਸ਼ਨਲ ਪੱਧਰ ਤੇ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਨੇ, ਉਹ ਲਾਗੂ ਹੁੰਦੀਆਂ ਨੇ। ਉਹ ਵੀ ਵੇਲਾ ਯਾਦ ਹੈ ਤੁਹਾਨੂੰ ਜਦੋਂ ਕਹਿੰਦੇ ਸੀ ਜੀ ਕਾਰਪੋਰੇਟ ਸੈਕਟਰ ਆ ਗਿਆ ਜੀ, ਅਗਰ ਸਬਜ਼ੀਆਂ ਸ਼ੋਅਰੂਮਾਂ 'ਚ ਵਿਕਣ ਲੱਗ ਗਈਆਂ ਕਾਰਪੋਰੇਟ ਸੈਕਟਰਾਂ ਦੇ ਗਰੋਸਰੀ ਸਟੋਰ 'ਚ ਤੇ ਸਾਡੀਆਂ ਰੇਹੜੀਆਂ ਵਾਲੇ ਵਿਹਲੇ ਹੋ ਜਾਣਗੇ।
ਬਿਲਕੁਲ। ਹਾਂ, ਬਿਲਕੁਲ।
ਅੱਜ ਵੀ ਸਾਡੇ ਰੇਹੜੀ ਫੜੀ ਤੇ ਜਿਹੜੇ ਸਬਜ਼ੀ ਵੇਚਦੇ ਆ ਸਾਡੇ ਭਰਾ ਭੈਣ, ਉਹ ਅੱਜ ਵੀ ਉਸ ਧੰਦੇ 'ਚ ਨੇ ਤੇ ਉਹ ਲਗਾਤਾਰ ਉਵੇਂ ਉਵੇਂ ਹੀ ਵਿਕ ਰਿਹਾ ਰੇਹੜੀਆਂ ਤੋਂ ਸਬਜ਼ੀਆਂ ਜਿਵੇਂ ਪਹਿਲਾਂ ਵਿਕਦੀਆਂ ਸੀ।
ਬਿਲਕੁਲ।
ਇਹਦਾ ਮਤਲਬ ਕੀ ਹੈ? ਵਕਤ ਦੇ ਨਾਲ ਨਾਲ ਤਬਦੀਲੀਆਂ ਲਾਜ਼ਮੀ ਨੇ।
ਜੀ।
ਹੁਣ ਜਿਹੜੀ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ, ਕੇਂਦਰ ਸਰਕਾਰ ਅਗਰ MSP ਦੀ ਗਰੰਟੀ ਦਾ ਕਾਨੂੰਨ ਬਣਾਉਂਦੀ ਹੈ, ਹੌਲੀ ਹੌਲੀ ਫਸਲਾਂ ਤੇ ਜਿਹੜੀ ਲਿਫਟਿੰਗ ਹੈ ਜਾਂ ਖਰੀਦਦਾਰੀ ਹੈ ਉਹ ਸੰਭਵ ਹੋਊਗੀ।
ਹੂੰ ਜੀ,
ਹੁਣ ਵੀ ਜਦੋਂ ਕਣਕ ਝੋਨੇ ਤੇ MSP ਹੈ, ਸਾਰੇ ਮੁਲਕ 'ਚ MSP ਤੇ ਕਣਕ ਝੋਨਾ ਨਹੀਂ ਚੱਕਿਆ ਜਾਂਦਾ। ਅਗਰ ਚੱਕਿਆ ਜਾਂਦਾ ਹੁੰਦਾ ਤੇ ਯੂਪੀ ਜਾਂ ਬਿਹਾਰ ਤੋਂ ਸਾਡੇ ਕਣਕ ਤੇ ਝੋਨਾ ਆ ਕੇ ਕਿਉਂ ਵਿਕਦਾ ਗੁਰਪ੍ਰੀਤ ਜੀ?
ਬਿਲਕੁਲ।
ਯੂਪੀ ਤੇ ਬਿਹਾਰ ਤੋਂ ਕਿੰਨੇ ਟਰੱਕ ਆਉਂਦੇ ਨੇ ਬਾਰਡਰਾਂ ਤੇ, ਸਾਡੇ ਕਿਸਾਨ ਰੋਕਦੇ ਰਹੇ ਪਿਛਲੇ ਸਮਿਆਂ 'ਚ।
ਮੰਡੀਕਰਨ ਸਿਸਟਮ ਨਹੀਂ ਹੈ ਉੱਥੇ।
ਇਹਦਾ ਮਤਲਬ ਹੈ ਕਿ ਪੂਰੇ ਮੁਲਕ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੰਡੀਕਰਨ ਸਿਸਟਮ ਵਧੀਆ ਬਣੇ, ਸਾਡੀਆਂ ਮੰਡੀਆਂ ਪੱਕੀਆਂ ਬਣਨ, ਮੰਡੀਆਂ ਤੇ ਛੱਤਾਂ ਪੈਣ।
ਜੀ
ਔਰ ਮੈਂ ਭਾਵੇਂ ਅੱਜ ਦੇ ਸਮੇਂ 'ਚ ਜਿਹੜੀ ਨਵੀਂ ਮੰਡੀਕਰਨ ਦਾ ਜਿਹੜਾ ਖਰੜਾ ਹੈ, ਭਾਵੇਂ ਸਾਡੇ ਸਾਰੇ ਕਿਸਾਨ ਸੰਗਠਨ ਉਹਦਾ ਵਿਰੋਧ ਕਰ ਰਹੇ ਨੇ।
ਜੀ
ਮੈਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਸੁਣੀ ਇੰਟਰਵਿਊ, ਉਹ ਵੀ ਕਹਿੰਦੇ ਅਸੀਂ ਪੰਜਾਬ 'ਚ ਲਾਗੂ ਨਹੀਂ ਹੋਣ ਦੇਣਾ। ਮੇਰਾ ਇਹ ਮੰਨਣਾ ਹੈ ਬਦਲਾਅ ਕੁਦਰਤ ਦਾ ਨਿਯਮ ਹੈ, ਥੋੜ੍ਹਾ ਜਿਹਾ ਸਾਨੂੰ ਬਦਲਣ ਦੀ ਲੋੜ ਹੈ।
ਜੀ
ਅਸੀਂ ਸਾਰੇ ਕਿਸਾਨ ਸੰਗਠਨ ਨਾਲੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜੀ ਨਵੀਂ ਮੰਡੀਕਰਨ ਪਾਲਿਸੀ ਹੈ ਨਾ, ਕੇਂਦਰ ਨੇ ਜਿਹੜਾ ਡਰਾਫਟ ਬਣਾਇਆ ਐਗਰੀਕਲਚਰ ਮਹਿਕਮੇ ਨੇ, ਐਗਰੀਕਲਚਰ ਵੈਲਫੇਅਰ ਮਹਿਕਮਾ, ਉਹਨੇ ਇਕੱਲੇ ਪੰਜਾਬ ਨੂੰ ਦੇਖ ਕੇ ਨਹੀਂ ਬਣਾਇਆ, ਉਹਨਾਂ ਨੇ ਪੂਰੇ ਦੇਸ਼ ਨੂੰ ਦੇਖ ਕੇ ਬਣਾਇਆ। ਗੁਰਪ੍ਰੀਤ ਜੀ, ਅਸੀਂ ਇਸ ਗੱਲ ਨੂੰ ਸਾਰਿਆਂ ਨੂੰ ਸਾਨੂੰ ਪਤਾ ਹੈ, ਪੂਰੇ ਮੁਲਕ 'ਚ ਬਾਗਬਾਨੀ ਫਸਲਾਂ ਦਾ ਉਤਪਾਦਨ ਬਹੁਤ ਵੱਡਾ ਹੋ ਰਿਹਾ, ਅਨਾਜ ਫਸਲਾਂ ਦਾ ਉਤਪਾਦਨ ਬਹੁਤ ਵੱਡਾ ਹੋ ਰਿਹਾ ਹੈ, ਦਾਲ ਤੇਲ ਬੀਜ ਫਸਲਾਂ ਦਾ ਉਤਪਾਦਨ ਬਹੁਤ ਵੱਡਾ ਹੋ ਰਿਹਾ ਹੈ।
ਜੀ।
ਹਰ ਤਰ੍ਹਾਂ ਦੇ ਅਨਾਜ ਸਾਡੇ ਮੁਲਕ 'ਚ ਵੱਧ ਪੈਦਾਵਾਰ ਹੋ ਰਹੀ ਹੈ, ਵੱਧ ਰਹੀ ਹੈ ਪੈਦਾਵਾਰ। ਤੁਸੀਂ ਵੇਖੋ 10 ਸਾਲ ਪਹਿਲਾਂ ਜਿਹੜਾ ਪੰਜਾਬ 'ਚ ਕਣਕ ਝੋਨੇ ਦਾ ਉਤਪਾਦਨ ਸੀ ਨਾ, ਅੰਦਾਜ਼ਨ 150 ਲੱਖ ਮੀਟ੍ਰਿਕ ਟਨ ਦੇ ਆਸ-ਪਾਸ ਸੀ।
ਜੀ।
ਹੁਣ 182 83 ਲੱਖ ਮੀਟ੍ਰਿਕ ਟਨ ਦੇ ਆਸ-ਪਾਸ ਅਸੀਂ ਪ੍ਰੋਕਿਉਰਮੈਂਟ ਕਰਦੇ ਹਾਂ। ਇਹਦਾ ਮਤਲਬ ਹੈ ਅਨਾਜਾਂ ਦਾ ਉਤਪਾਦਨ ਲਗਾਤਾਰ ਵੱਧ ਰਿਹਾ ਹੈ, ਕਿਸਾਨ ਹੋਰ ਜਾਗਰੂਕ ਹੋ ਰਿਹਾ, ਨਵੀਂ ਨਵੀਂ ਤਕਨੀਕ ਆ ਰਹੀ ਹੈ ਖੇਤੀਬਾੜੀ 'ਚ, ਕਿਸਾਨਾਂ ਦੇ ਬੱਚੇ ਐਗਰੀਕਲਚਰ 'ਚ ਆ ਰਹੇ ਨੇ, ਪੂਰੇ ਮੁਲਕ 'ਚ ਵੱਧ ਰਿਹਾ। ਮੰਡੀਕਰਨ ਦੀ ਵਿਵਸਥਾ ਸਾਨੂੰ ਪੂਰੇ ਮੁਲਕ 'ਚ ਬਹੁਤ ਚੰਗੀ ਚਾਹੀਦੀ ਹੈ।
ਪਰ ਖਾਸ ਤੌਰ ਤੇ ਕਿਸਾਨ ਕਹਿ ਰਹੇ ਨੇ ਜਿਹੜਾ ਸੈਂਟਰ ਦਾ ਖਰੜਾ ਤਿਆਰ ਕੀਤਾ ਗਿਆ, ਉਹ ਕਹਿੰਦੇ ਬਿਲਕੁਲ ਕਿਸਾਨਾਂ ਦੇ ਅਗੇਂਸਟ ਹੈ। ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਸੀਐਮ ਸਾਹਿਬ ਨੇ ਵੀ ਕਿਹਾ ਕਿ, ਹਾਲਾਂਕਿ ਪੰਧੇਰ ਸਾਹਿਬ ਕਹਿੰਦੇ ਆ ਕਿ ਸੈਸ਼ਨ ਸੱਦੋ ਇਹਦੇ ਤੇ, ਇਹਨੂੰ ਰੱਦ ਕਰੋ, ਸੈਸ਼ਨ ਦੇ ਵਿੱਚ ਰੱਦ ਕਰੋ ਇਹਨੂੰ ਪੰਜਾਬ 'ਚ।
ਦੇਖੋ, ਮੇਰਾ ਇਹ ਮੰਨਣਾ ਹੈ, ਕਿਸਾਨ ਔਰ ਸਰਕਾਰ ਅਗਰ ਚਾਹੁੰਦੀ ਹੈ ਇਹਨੂੰ ਰੱਦ ਕਰੋ, ਇਹ ਉਹਨਾਂ ਦਾ ਫੈਸਲਾ ਹੈ। ਪਰ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਇਹ ਮੰਡੀਕਰਨ ਵਿਵਸਥਾ ਦਿਖਾਈ ਗਈ ਹੈ ਨਾ, ਮੇਰੀ ਨਜ਼ਰ 'ਚ ਸਾਰੀ ਮਾੜੀ ਨਹੀਂ। ਵੇਲਾ ਆ ਗਿਆ ਅਸੀਂ ਉਸ ਮੰਡੀਕਰਨ ਨੀਤੀ 'ਚ ਜਿਹੜੀਆਂ ਤਾਂ ਮਾੜੀਆਂ ਚੀਜ਼ਾਂ ਨੇ, ਅਸੀਂ ਉਹਨਾਂ ਨੂੰ ਚੰਗੇ ਬਣਵਾਉਣ ਲਈ ਸੰਘਰਸ਼ ਕਰੀਏ। ਅਸੀਂ ਸਾਰੇ ਮੰਡੀਕਰਨ ਨੀਤੀ ਦੇ ਖਰੜੇ ਨੂੰ ਅਗਰ ਰੱਦ ਕਰਾਂਗੇ ਗੁਰਪ੍ਰੀਤ ਜੀ, ਕਿਤੇ ਨਾ ਕਿਤੇ ਭਵਿੱਖ 'ਚ ਸਾਨੂੰ ਨੁਕਸਾਨ ਹੋਊਗਾ। ਅੱਜ ਤੁਸੀਂ ਇਹ ਗੱਲ ਮਹਿਸੂਸ ਕਰਦੇ ਹੋ ਕਿ ਜੇ ਕੇਂਦਰ ਨੇ ਨਹੀਂ ਚੱਕਿਆ ਝੋਨਾ, ਲਿਫਟ ਨਹੀਂ ਕੀਤਾ ਗੋਦਾਮਾਂ 'ਚੋਂ, ਤੇ ਸਾਡੇ ਕੋਲੇ ਸਮਾਨ ਰੱਖਣ ਦੀ, ਝੋਨਾ ਰੱਖਣ ਦੀ ਕਿੱਡੀ ਵੱਡੀ ਦਿੱਕਤ ਆਈ।
ਜੀ। ਅੱਛਾ, ਕਿਸਾਨ ਕਹਿੰਦੇ ਨੇ, ਕਹਿੰਦੇ ਤਿੰਨ ਖੇਤੀ ਕਾਨੂੰਨ ਜਿਹੜੇ ਆਏ ਸੀ, ਭਾਵੇਂ ਕਿ ਉਹਨਾਂ ਨੇ ਵਾਪਸ ਲੈ ਲਏ ਆ, ਲੇਕਿਨ ਜਿਹੜਾ ਇਹ ਖਰੜਾ ਤਿਆਰ ਕੀਤਾ ਕੇਂਦਰ ਸਰਕਾਰ ਦੁਆਰਾ, ਇਹ ਉਹਦਾ ਹੀ ਇੱਕ ਰੂਪ ਹੈ, ਮਤਲਬ ਕਿ ਬਦਲਵਾਂ ਰੂਪ ਕਿਸਾਨ ਮੰਨ ਰਹੇ ਨੇ। ਇਸ ਚੀਜ਼ ਦੀ ਕਾਫੀ ਚਰਚਾ ਹੈ ਕਿਸਾਨਾਂ ਦੇ ਵਿੱਚ। ਉਹਨੂੰ ਅਸਲ 'ਚ ਕਿੱਦਾਂ ਡਿਫਾਈਨ ਕਰੀਏ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਨੀਤੀ ਹੈ ਅਗਰ ਪੰਜਾਬ ਦੇ ਵਿੱਚ ਲਾਗੂ ਹੁੰਦੀ ਹੈ ਤਾਂ ਉਹ ਕਹਿੰਦੇ ਵੀ APMC act ਜਿਹੜਾ ਉਹਦੇ ਤੇ ਵੱਡਾ ਇਹਦਾ ਅਸਰ ਪਏਗਾ, ਮੰਡੀਕਰਨ ਸਿਸਟਮ ਹੈ ਜਿਹੜਾ ਉਹਦੇ ਤੇ ਬਹੁਤ ਵੱਡਾ ਜਾਣੀ।
ਦੇਖੋ, ਅਸੀਂ ਪੰਜਾਬ 'ਚ ਮੰਡੀਆਂ 'ਚ ਜਿੱਥੇ ਖੜ੍ਹੇ ਹਾਂ ਜਾਂ ਹਰਿਆਣਾ ਤੇ ਪੰਜਾਬ ਜਿੱਥੇ ਖੜ੍ਹੇ ਹਾਂ, ਨਾ ਹਿਮਾਚਲ ਉੱਥੇ ਖੜ੍ਹਾ ਹੈ, ਨਾ ਯੂਪੀ, ਨਾ ਮਹਾਰਾਸ਼ਟਰ, ਨਾ ਗੁਜਰਾਤ।
ਜੀ
ਉਹ ਜਿਹੜਾ ਮੰਡੀਕਰਨ ਦਾ ਖਰੜਾ ਹੈ ਉਹ ਪੂਰੇ ਦੇਸ਼ ਲਈ ਹੈ। ਅਗਰ ਅਸੀਂ ਉਹਨੂੰ ਰੱਦ ਕਰ ਦਾਂਗੇ, ਉਹ ਪੂਰੇ ਦੇਸ਼ ਦੇ ਵਿੱਚ ਸੂਬੇ ਦੀਆਂ ਸਰਕਾਰਾਂ ਲਾਗੂ ਕਰਨਗੀਆਂ। ਔਰ ਤੁਸੀਂ ਵੇਖਿਓ, ਉਹਨਾਂ ਸੂਬਿਆਂ ਨੇ 5-7 ਸਾਲਾਂ 'ਚ ਸਾਡੇ ਮੁਕਾਬਲੇ ਤੇ ਆ ਕੇ ਗੁਰਪ੍ਰੀਤ ਜੀ ਖੜ੍ਹੇ ਹੋ ਜਾਣਾ। ਅੱਖਾਂ ਬੰਦ ਕਰਕੇ ਕੀਤਾ ਗਿਆ ਵਿਰੋਧ ਕਿਤੇ ਨਾ ਕਿਤੇ ਆਤਮਘਾਤੀ ਸਾਬਤ ਹੁੰਦਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਸਾਰੇ ਕਿਸਾਨ ਪਰਿਵਾਰਾਂ ਨਾਲ ਆ,
ਜੀ।
ਆਪਾਂ ਚਾਹੁੰਦੇ ਹਾਂ MSP ਦੀ ਲੀਗਲ ਗਰੰਟੀ ਦਾ ਕਾਨੂੰਨ ਬਣੇ, ਪਰ ਮੈਂ ਇਹ ਵੀ ਚਾਹੁੰਦਾ ਕਿ ਜਿਹੜਾ ਖੇਤੀ ਮੰਡੀਕਰਨ ਦੀ ਪਾਲਿਸੀ ਦਾ ਡਰਾਫਟ ਹੈ ਉਹਨੂੰ ਅਸੀਂ ਅੱਖਾਂ ਬੰਦ ਕਰਕੇ ਵਿਰੋਧ ਨਾ ਕਰੀਏ।
ਪਰ
ਜਿਹੜੀਆਂ ਉਹਦੇ 'ਚ ਚੰਗੀਆਂ ਚੀਜ਼ਾਂ ਨੇ ਉਹਨਾਂ ਦਾ ਫਾਇਦਾ ਵੀ ਹੈ ਸਾਨੂੰ।
ਜੀ
ਗੁਰਪ੍ਰੀਤ ਜੀ, ਮੇਰਾ ਇਹ ਮੰਨਣਾ ਹੈ, ਜੇ ਪ੍ਰਾਈਵੇਟ ਸੈਕਟਰ ਮੰਨ ਲਓ, ਕਿਸਾਨਾਂ ਨੂੰ ਡਰ ਹੈ ਜੀ ਪ੍ਰਾਈਵੇਟ ਸੈਕਟਰ ਮੰਡੀਆਂ 'ਚ ਆ ਜਾਊ, ਕਾਰਪੋਰੇਟ ਮੰਡੀਆਂ ਬਣਾ ਲੂ, ਫਾਇਦਾ ਕਿਹਨੂੰ ਹੋਊਗਾ ਗੁਰਪ੍ਰੀਤ ਜੀ?
ਜੀ। ਹੂੰ ਹੂੰ
ਫਾਇਦਾ ਸਾਨੂੰ ਹੋਣਾ ਹੈ। ਅੱਜ ਸਾਡੀ ਦਿੱਕਤ ਕੀ ਹੈ ਸਭ ਤੋਂ ਵੱਡੀ ਪੰਜਾਬ ਦੇ ਕਿਸਾਨਾਂ ਦੀ? ਨਾ ਸਾਡੇ ਕੋਲੇ ਕੋਲਡ ਸਟੋਰੇਜ ਹੈ, ਨਾ ਸਾਡੇ ਕੋਲੇ ਪ੍ਰਾਈਵੇਟ ਮੰਡੀ ਹੈ। ਅਗਰ ਪ੍ਰਾਈਵੇਟ ਸੈਕਟਰ ਮੰਡੀਆਂ 'ਚ ਆਉਂਦਾ ਹੈ, ਪ੍ਰਾਈਵੇਟ ਸੈਕਟਰ ਕੋਲਡ ਸਟੋਰੇਜ 'ਚ ਆਉਂਦਾ ਹੈ, ਸਾਡਾ ਟਮਾਟਰ, ਅੱਜ ਅਸੀਂ ਟਮਾਟਰ ਸਾਰਾ ਆਪਣਾ ਲਾਹ ਲਿਆ, ਅਸੀਂ ਟਰਾਲੀ ਮੰਡੀ ਲੈ ਗਏ, ਸਾਨੂੰ ਅੱਜ ਮੰਡੀ 'ਚ ਭਾਅ ਨਹੀਂ ਮਿਲ ਰਿਹਾ, ਅਸੀਂ ਕੀ ਕਰਾਂਗੇ? ਅਸੀਂ ਮਜਬੂਰੀ 'ਚ ਆਪਣੇ ਟਰਾਲੀ ਦੀ ਬੋਲੀ ਲਾ ਕੇ ਆਵਾਂਗੇ ਵੀ ਪੂਰੀ ਦੀ ਪੂਰੀ ਟਰਾਲੀ ਇਸ ਭਾਅ ਅਸੀਂ ਮੰਡੀ 'ਚ ਦੇ ਆਏ। ਜੇ ਸਾਡੇ ਕੋਲੇ ਕੋਲਡ ਸਟੋਰੇਜ ਹੈ, ਭਾਵੇਂ ਪ੍ਰਾਈਵੇਟ ਹੀ ਕਿਉਂ ਨਹੀਂ, ਉਹ ਸਰਕਾਰ ਵਿਵਸਥਾ ਬਣਾਵੇ। ਉਹ ਵੀ ਮੈਂ ਤੁਹਾਨੂੰ ਦੱਸਦਾ, ਅਸੀਂ ਆਪਣਾ ਟਮਾਟਰ ਕੋਲਡ ਸਟੋਰੇਜ 'ਚ ਜਮ੍ਹਾਂ ਕਰਾ ਕੇ ਘਰੇ ਆ ਜਾਈਏ, ਜਿੱਦਣ ਮੁੱਲ ਉਸ ਟਮਾਟਰ ਦਾ ਲੱਗਣਾ ਹੈ, ਉਸ ਮੰਡੀ 'ਚੋਂ ਹੀ ਟਮਾਟਰ ਨੇ ਵਿਕ ਜਾਣਾ ਹੈ। ਇਹ ਵਿਵਸਥਾ ਬਣਨੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਅਸੀਂ ਕਣਕ ਜਾਂ ਝੋਨਾ ਸਾਈਲੋ ਦਾ ਵਿਰੋਧ ਵੀ ਕਰਦੇ ਹਾਂ, ਪਰ ਜਦੋਂ ਸੀਜ਼ਨ ਹੁੰਦਾ ਸਾਡੇ ਕਿਸਾਨ ਸਾਈਲੋ 'ਚ ਰੱਖਦੇ ਰਹੇ ਆ ਨਾ ਕਣਕ ਝੋਨਾ, ਉਹ ਸਾਨੂੰ ਫਾਇਦਾ ਹੀ ਹੈ।
ਜੀ ਬਿਲਕੁਲ ਰੱਖਦੇ।
ਹੁਣ ਸਾਡੇ ਕਿਸਾਨ ਮੰਗ ਕੀ ਕਰਨ? ਸਾਡੇ ਕਿਸਾਨ ਮੰਗ ਇਹ ਕਰਨ ਵੀ ਮੰਡੀਆਂ ਜੇ ਤੁਸੀਂ ਪ੍ਰਾਈਵੇਟ ਆਉਂਦੀਆਂ ਨੇ, ਮੰਡੀ 'ਚ ਕਣਕ, ਝੋਨਾ, ਸਬਜ਼ੀ, ਆਲੂ, ਟਮਾਟਰ, ਭਿੰਡੀ, ਸ਼ਲਗਮ, ਜੇ ਕਿਸਾਨ ਪ੍ਰਾਈਵੇਟ ਮੰਡੀਆਂ 'ਚ ਆਪਣੀ ਫਸਲ ਰੱਖਦਾ ਹੈ, ਕਿਸਾਨ ਦਾ ਪੈਸਾ ਨਾ ਲੱਗੇ। ਕਿਸਾਨ ਮੰਗ ਇਹ ਕਰੇ ਵੀ ਜੇ ਸਰਕਾਰ ਪ੍ਰਾਈਵੇਟ ਮੰਡੀਆਂ ਲੈ ਕੇ ਆਉਂਦੀ ਹੈ, ਮਨਜ਼ੂਰੀ ਦਿੰਦੀ ਹੈ, ਕਿਸਾਨ ਨੂੰ ਆਪਣੀ ਫਸਲ ਸਟੋਰ ਕਰਨ ਦੇ ਲਈ ਪੈਸਾ ਨਾ ਦੇਣਾ ਪਵੇ, ਉਹ ਸਰਕਾਰ ਪ੍ਰਾਈਵੇਟ ਮੰਡੀਆਂ ਨੂੰ ਪੈਸਾ ਦੇਵੇ, ਕਿਸਾਨਾਂ ਲਈ ਇੱਕ ਤਰੀਕੇ ਦੀ ਸਟੋਰੇਜ ਉਪਲਬਧ ਹੋਵੇ। ਇਸ ਗੱਲ ਤੇ ਕਿਸਾਨ ਲੜਾਈ ਲੜਨ ਕੇਂਦਰ ਸਰਕਾਰ ਨਾਲ।
ਪਰ ਕੀ ਲੱਗਦਾ ਤੁਹਾਨੂੰ ਕੇਂਦਰ ਸਰਕਾਰ, ਉਹ ਪਹਿਲਾਂ ਵੀ ਪ੍ਰਾਈਮ ਮਿਨਿਸਟਰ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਜਦੋਂ ਉਹਨਾਂ ਨੇ ਵਿਡਰਾਅ ਕੀਤੇ ਤਿੰਨੇ ਕਾਨੂੰਨ, ਕਹਿੰਦੇ ਵੀ ਅਸੀਂ ਸਮਝਾ ਨਹੀਂ ਪਾਏ ਕਿਸਾਨਾਂ ਨੂੰ। ਸ਼ਾਇਦ ਉਸੇ ਤਰੀਕੇ ਦੇ ਨਾਲ ਹੁਣ ਜਿਹੜਾ ਨਵਾਂ ਖਰੜਾ ਤਿਆਰ ਕੀਤਾ ਗਿਆ ਹੈ ਕਿ ਹੁਣ ਵੀ ਉਵੇਂ ਹੀ ਲੱਗ ਰਿਹਾ ਕਿ ਕੇਂਦਰ ਸਰਕਾਰ ਸਮਝਾ ਨਹੀਂ ਪਾ ਰਹੀ ਕਿਸਾਨਾਂ ਨੂੰ, ਜਾਂ ਵਾਕਈ ਭਾਵੇਂ ਕਿ ਤੁਸੀਂ ਇਸ ਚੀਜ਼ ਨੂੰ ਐਗਰੀ ਕਰਦੇ ਹੋ ਲੇਕਿਨ ਕਿਸਾਨ ਐਗਰੀ ਨਹੀਂ ਕਰਦੇ।
ਨਹੀਂ ਕਰਦੇ ਕਿਸਾਨ ਐਗਰੀ
ਉਹ ਨਹੀਂ, ਉਹ ਕਹਿੰਦੇ ਸਾਡੇ ਲਈ ਕਹਿੰਦੇ ਇਹ ਬਹੁਤ ਕਹਿੰਦੇ ਬੇਕਾਰ ਹੈ, ਅਸੀਂ ਕਹਿੰਦੇ ਇਹਨੂੰ ਨਹੀਂ ਐਗਰੀ ਕਰਨਾ, ਨਾ ਅਸੀਂ ਇਹਨੂੰ ਲਾਗੂ ਹੋਣ ਦੇਣਾ ਪੰਜਾਬ ਦੇ ਵਿੱਚ।
ਜੀ।
ਲੇਕਿਨ ਕੀ ਸਮਝਾਉਣ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਹੈ? ਕਿਸ ਤਰੀਕੇ ਨੂੰ ਲੱਗਦਾ ਤੁਹਾਨੂੰ ਕਿ ਕਿਸਾਨ ਜਾਂ ਸਮਝ ਨਹੀਂ ਪਾ ਰਹੇ ਹੈਗੇ?
ਦੇਖੋ, ਇਹਦੇ ਤੇ ਬਹੁਤ ਵੱਡੇ ਪੱਧਰ ਤੇ ਕੇਂਦਰ ਸਰਕਾਰ ਨੂੰ ਵੀ ਜਾਗਰੂਕ ਕਰਨ ਦੀ ਲੋੜ ਹੈ। ਇਹਦੇ ਤੇ ਸਪਸ਼ਟੀਕਰਨ ਕਿਸਾਨ ਮੰਗਣ। ਕਿਸਾਨ ਜਿਹੜਾ ਐਗਰੀਕਲਚਰ ਦਾ ਮਹਿਕਮਾ ਜਿਨ੍ਹਾਂ ਨੇ ਪਾਲਿਸੀ ਬਣਾਈ ਹੈ, ਪੰਜਾਬ ਦੀ ਸਰਕਾਰ ਆਪਣੇ ਵੱਲੋਂ ਜਾਂ ਪੰਜਾਬ ਦੇ ਕਿਸਾਨ ਆਪਣੇ ਵੱਲੋਂ ਉਹਨਾਂ ਅੱਗੇ ਮੰਗ ਰੱਖਣ ਕਿ ਇਸ ਖੇਤੀ ਨੀਤੀ ਦੇ ਵਿੱਚ, ਇਸ ਮੰਡੀਕਰਨ ਨੀਤੀ ਦੇ ਵਿੱਚ ਅਸੀਂ ਆਹ ਆਹ ਸੁਧਾਰ ਚਾਹੁੰਦੇ ਹਾਂ। ਅਸੀਂ ਆਪਣੇ ਫਾਇਦੇ ਦੀ ਗੱਲ ਉਹਨਾਂ ਨੂੰ ਦੱਸੀਏ, ਨਾ ਕਿ ਅਸੀਂ ਅੱਖਾਂ ਬੰਦ ਕਰਕੇ ਹਰ ਚੀਜ਼ ਨੂੰ ਬੰਦ ਕਰ ਦਈਏ। ਅਗਰ ਅਸੀਂ ਵਿਧਾਨ ਸਭਾ 'ਚ ਮਤਾ ਹੀ ਪਾਤਾ, ਅਗਰ ਪੰਜਾਬ ਦੀ ਸਰਕਾਰ ਨੇ ਲਿਖ ਕੇ ਹੀ ਦੇਤਾ ਵੀ ਸਾਨੂੰ ਇਹ ਨੀਤੀ ਮਨਜ਼ੂਰ ਨਹੀਂ ਹੈ, ਇਹ ਦੂਜੇ ਸੂਬਿਆਂ ਨੇ ਲਾਗੂ ਕਰ ਲੈਣੀ ਹੈ। ਦੂਜੇ ਸੂਬਿਆਂ ਦੇ ਵਿੱਚ ਮੰਡੀਆਂ ਵੀ ਬਣ ਜਾਣਗੀਆਂ, ਪ੍ਰਾਈਵੇਟ ਸੈਕਟਰ ਵੀ ਆਊਗਾ, ਉੱਥੇ ਕਿਸਾਨਾਂ ਨੂੰ ਸਟੋਰੇਜ ਵੀ ਮਿਲ ਜੂਗੀ। ਤੁਸੀਂ ਫਿਰ ਦੇਖੋ, ਫਿਰ ਤੁਹਾਨੂੰ ਲੱਗਦਾ ਅਗਰ ਮੰਡੀਆਂ ਬਣ ਜਾਣ ਯੂਪੀ ਬਿਹਾਰ 'ਚ ਤੇ ਉੱਥੋਂ ਦਾ ਝੋਨਾ ਵਿਕਣ ਪੰਜਾਬ 'ਚ ਆਊਗਾ? ਨੰਬਰ 2, ਅਗਰ ਉੱਥੇ ਸਟੋਰੇਜ ਦੀ ਵਿਵਸਥਾ ਬਣ ਗਈ, ਭਵਿੱਖ 'ਚ ਅਗਰ ਕੇਂਦਰ ਸਰਕਾਰ MSP ਤੇ ਲੀਗਲ ਗਰੰਟੀ ਦਾ ਕਾਨੂੰਨ ਵੀ ਬਣਾਉਂਦੀ ਹੈ, ਲੀਗਲ ਗਰੰਟੀ ਦੇ ਕਾਨੂੰਨ ਦਾ ਮਤਲਬ ਕੀ ਹੈ? ਫਿਰ ਕੇਂਦਰ ਸਰਕਾਰ ਨੂੰ ਤਾਂ ਯੂਪੀ ਦਾ ਝੋਨਾ ਵੀ ਚੱਕਣਾ ਪੈਣਾ MSP ਤੇ, ਜਿਹੜਾ ਹੁਣ ਨਹੀਂ ਚੱਕਿਆ ਜਾ ਰਿਹਾ, ਫਿਰ ਉਹਨਾਂ ਨੂੰ ਬਿਹਾਰ ਦਾ ਝੋਨਾ ਵੀ ਚੱਕਣਾ ਪੈਣਾ। ਜਦੋਂ ਕੇਂਦਰ ਸਰਕਾਰ ਨੇ MSP ਦੀ ਲੀਗਲ ਗਰੰਟੀ ਦਾ ਕਾਨੂੰਨ ਬਣਾ ਲਿਆ, ਫਿਰ ਤਾਂ ਉਹਨਾਂ ਨੇ ਉਤਪਾਦਨ ਪੂਰੇ ਮੁਲਕ 'ਚ ਹੀ ਚੱਕਣਾ, ਫਿਰ ਤਾਂ ਉਹਨਾਂ ਦੀ ਮਜਬੂਰੀ ਹੈ। ਫਿਰ ਤੁਹਾਨੂੰ ਲੱਗਦਾ ਕਿ ਉਹ ਛੋਟ ਦੇ ਦੇਣਗੇ?
ਵੀ ਕੇਂਦਰ ਨੂੰ ਲੱਗੇ ਵੀ ਅਸੀਂ ਕੇਂਦਰੀ ਅਨਾਜ ਭੰਡਾਰ ਦੇ ਵਿੱਚ ਕਿਤੇ ਸਾਡੇ ਕੋਲੇ ਅਨਾਜ ਨਾ ਘਟ ਜੇ, ਫਿਰ ਜਿਹੜੀ ਅਸੀਂ ਕਹਿੰਦੇ ਹਾਂ ਜੀ ਸਾਨੂੰ ਛੂਟ ਦਿਓ, ਨਮੀ ਦੀ ਮਾਤਰਾ ਸਾਨੂੰ ਛੂਟ ਦਿਓ, ਫਿਰ ਇਹ ਸੰਭਵ ਹੋਊਗਾ?
ਹੂੰ
ਫਿਰ ਕੇਂਦਰ ਨੇ ਇੱਕ ਪੈਰਾਮੀਟਰ ਬਣਾਉਣਾ ਪੂਰੇ ਮੁਲਕ ਲਈ।
ਹੂੰ
ਜਦੋਂ MSP ਦੀ ਲੀਗਲ ਗਰੰਟੀ ਦਾ ਕਾਨੂੰਨ ਲਾਗੂ ਹੋ ਗਿਆ ਤੇ ਜਿਹੜੇ ਫਸਲ ਖਰੀਦ ਦੇ ਪੈਰਾਮੀਟਰ ਨੇ ਉਹ ਕੇਂਦਰ ਸੂਬਿਆਂ ਦੇ ਹਿਸਾਬ ਨਾਲ ਨਹੀਂ ਬਣਾਊ, ਕਿਉਂਕਿ ਕੇਂਦਰ ਨੇ ਇਹ ਦੇਖਣਾ ਵੀ ਅਸੀਂ ਆਪਣਾ ਕੇਂਦਰੀ ਪੂਲ ਭਰਨਾ ਤੇ ਸਾਨੂੰ ਉਹਦੇ 'ਚ ਕਿੰਨਾ ਅਨਾਜ ਸ਼ੁੱਧ ਰੂਪ 'ਚ, ਮੋਟੇ-ਮੋਟੇ ਰੂਪ 'ਚ ਚਾਹੀਦਾ।
ਜੀ ਬਿਲਕੁਲ। ਹੂੰ
ਅੱਜ MSP ਤੇ ਸਭ ਤੋਂ ਵੱਧ ਕਿੱਥੋਂ ਚੱਕਿਆ ਜਾਂਦਾ ਹੈ? ਪੰਜਾਬ ਤੇ ਹਰਿਆਣੇ 'ਚੋਂ।
ਬਿਲਕੁਲ।
ਤੇ ਫਿਰ MSP ਦੀ ਲੀਗਲ ਗਰੰਟੀ ਤੋਂ ਬਾਅਦ ਉਹ ਸਾਰੀਆਂ ਸਟੇਟਾਂ ਹੱਕਦਾਰ ਹੋ ਜਾਣਗੀਆਂ ਵੀ ਸਾਡਾ ਵੀ ਤੁਸੀਂ ਦਾਣਾ ਦਾਣਾ ਚੱਕੋ,
ਵੀ ਸਾਰੇ ਸਾਰੇ ਸਟੇਟਾਂ ਦੇ ਵਿੱਚ ਵੀ ਇਹ ਚੀਜ਼ ਹੋ ਜਾਏਗੀ ਵੀ ਸਾਡਾ ਵੀ ਪ੍ਰੋਪਰ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ ਸਾਡੀ ਪ੍ਰੋਕਿਉਰਮੈਂਟ, ਨਹੀਂ ਤਾਂ ਫਿਰ ਉਹ ਵੀ ਸੰਘਰਸ਼ ਕਰਨਗੇ।
ਦਾਣਾ ਦਾਣਾ ਚੱਕੋ ਜੀ। ਤੇ ਕਰਨਗੇ। ਜਦੋਂ ਖਰੀਦਣ ਦਾ ਲੀਗਲ ਕਾਨੂੰਨ ਬਣ ਗਿਆ, ਫਿਰ ਇਹ ਵੀ ਤਾਂ ਨਾਲ ਕੇਂਦਰ ਸ਼ਰਤਾਂ ਲਾਗੂ ਕਰੂਗਾ ਨਾ ਵੀ ਅਸੀਂ ਕਿਸ ਕੁਆਲਿਟੀ ਦਾ ਚੱਕਣਾ, ਅਸੀਂ ਇਸ ਕੁਆਲਿਟੀ ਤੋਂ ਹੇਠਾਂ ਦਾ ਕਣਕ ਝੋਨਾ ਨਹੀਂ ਚੱਕਾਂਗੇ।
ਹੂੰ ਨਹੀਂ ਚੱਕਾਂਗੇ।
ਅਸੀਂ ਨੁਕਸਾਨ 'ਚ ਵੀ ਰਹਿ ਸਕਦੇ ਹਾਂ, ਪਰ ਸਾਡਾ ਫਾਇਦਾ ਕਦੋਂ ਹੈ? ਅਗਰ ਸਾਡੇ ਕੋਲੇ ਸਟੋਰੇਜ ਹੈ, ਅਗਰ ਸਾਡੇ ਕੋਲੇ ਮੰਡੀਕਰਨ ਦੀ ਵਿਵਸਥਾ ਹੈ। ਅਗਰ ਸਾਡੇ ਕੋਲੇ ਮੰਡੀਕਰਨ ਦੀ ਵਿਵਸਥਾ ਹੈ, ਸਾਡਾ ਕਣਕ ਝੋਨਾ ਸਾਂਭਿਆ ਪਿਆ। ਹੁਣ ਸਾਨੂੰ ਦਿੱਕਤ ਕੀ ਹੈ? ਮੰਡੀ ਮੰਨ ਲਓ ਜਗਰਾਉਂ ਦੀ ਭਰੀ ਪਈ ਹੈ, ਮੋਗੇ ਦਾ ਕਿਸਾਨ ਜਗਰਾਉਂ ਦੀ ਮੰਡੀ 'ਚ ਆਉਂਦਾ ਹੈ ਜਾਂ ਮੋਗੇ ਦੀ ਮੰਡੀ 'ਚ ਆਉਂਦਾ ਹੈ, ਮੰਡੀਆਂ 'ਚ ਅੰਬਾਰ ਲੱਗੇ ਪਏ ਨੇ, ਮੌਸਮ ਖਰਾਬ ਹੈ, ਕਣਕ ਝੋਨਾ ਖੁੱਲ੍ਹੇ ਅਸਮਾਨ 'ਚ ਪਿਆ। ਮੋਗੇ ਵਾਲਾ ਟਰੈਕਟਰ ਟਰਾਲੀ ਜਲੰਧਰ ਨੂੰ ਮੋੜ ਲੈਂਦਾ ਵੀ ਮੈਂ ਮਕਸੂਦਾਂ ਦੀ ਮੰਡੀ 'ਚ ਜਾ ਕੇ ਝੋਨਾ ਕਣਕ ਵੇਚ ਲਾਂ।
ਬਿਲਕੁਲ।
ਉਹ ਡੀਜ਼ਲ ਪੈਟਰੋਲ ਲੱਗਦਾ, ਮੰਜਾ ਨਾਲ ਲੈ ਕੇ ਜਾਂਦੇ ਕਿਸਾਨ ਸਾਡੇ, ਮੰਡੀ ਦੇ ਬਾਹਰ ਸਾਡੇ ਕਿਸਾਨ ਸੌਂਦੇ ਆ।
ਹੂੰ
ਫਿਰ ਪਤਾ ਨਹੀਂ ਕਿੰਨੇ ਦਿਨਾਂ 'ਚ ਬੋਲੀ ਲੱਗੂ, ਕਦੋਂ ਝੋਨਾ ਕਣਕ ਖਰੀਦਿਆ ਜਾਣਾ ਹੈ। ਅਗਰ ਸਾਡੇ ਕੋਲੇ ਸਟੋਰੇਜ ਅਵੇਲੇਬਲ ਹੈ, ਮੈਂ ਕਹਿੰਦਾ ਤੁਸੀਂ ਕੇਂਦਰ ਦੀ ਯੋਜਨਾ ਨਹੀਂ ਮੰਨਣੀ ਤੇ ਕਿਸਾਨ ਭਰਾ ਤੇ ਸਾਡੇ ਪੰਜਾਬ ਸਰਕਾਰ ਤੁਸੀਂ ਬਣਾਓ ਨਾ ਪੰਜਾਬ ਦੀ ਵਿਵਸਥਾ ਵੀ ਅਸੀਂ ਬੈਂਕਾਂ ਤੋਂ ਲੋਨ ਲੈ ਕੇ ਕੇਂਦਰ ਨੂੰ ਕਹੀਏ ਤੁਸੀਂ ਵੀ ਦਿਓ ਸਾਨੂੰ ਪੈਸਾ, ਅਸੀਂ ਪੰਜਾਬ 'ਚ ਪੰਜਾਬ ਸਰਕਾਰ ਬਣਾ ਲਏ ਫਿਰ ਆਪਣੇ ਗੋਦਾਮ ਬਣਾ ਲਏ, ਕੋਲਡ ਸਟੋਰੇਜ।
ਹੂੰ ਹੂੰ ਪਰ ਉਹ ਤਾਂ ਕਹਿੰਦੇ ਕਹਿੰਦੇ ਸਾਡਾ ਤਾਂ ਪੈਸੇ ਨਹੀਂ ਦੇ ਰਹੀ ਸੈਂਟਰ, ਅਸੀਂ ਕਿਸ ਤਰੀਕੇ ਨਾਲ ਡਿਵੈਲਪਮੈਂਟ ਵੱਲ ਜਾਈਏ, RDF ਦਾ ਪੈਸਾ ਹੋ ਗਿਆ ਐਂਡ ਹੋਰ ਕਾਫੀ ਪੈਸੇ ਨੇ ਸੈਂਟਰ ਨੇ ਰੋਕੇ ਹੋਏ ਨੇ, ਉਹ ਇਸ ਚੀਜ਼ ਦਾ ਹਵਾਲਾ ਦਿੰਦੇ ਨੇ।
ਨਹੀਂ, ਦੇਖੋ ਦੋ ਤਰ੍ਹਾਂ ਦੀਆਂ ਵਿਵਸਥਾ ਸਾਨੂੰ ਕਰਨੀਆਂ ਪੈਣੀਆਂ। ਅਗਰ ਅਸੀਂ ਆਪਣੀ ਖੇਤੀ ਬਚਾਉਣੀ, ਅਗਰ ਅਸੀਂ ਕੇਂਦਰ ਨਾਲ ਵੀ ਲੜਾਈ ਲੜਨੀ ਹੈ ਤੇ ਅਸੀਂ ਪੰਜਾਬ 'ਚ ਆਪਣੇ ਗੋਦਾਮ ਵੀ ਨਹੀਂ ਬਣਾਉਣੇ, ਆਪਣੇ ਅਸੀਂ ਮੰਡੀਆਂ ਪ੍ਰਾਈਵੇਟ ਜਾਂ ਸਰਕਾਰੀ ਪੰਜਾਬ 'ਚ ਆਪਣੀਆਂ ਨਹੀਂ ਬਣਾਉਣੀਆਂ, ਅਸੀਂ ਆਉਣ ਵਾਲੇ ਸਮੇਂ 'ਚ ਫਸਲ ਰੱਖਾਂਗੇ ਕਿੱਥੇ? ਹੁਣ ਕਣਕ ਆ ਜਾਣੀ ਹੈ ਜੀ ਸਾਡੀ ਵਿਸਾਖੀ ਵਾਲੇ ਦਿਨ 13 ਅਪ੍ਰੈਲ ਨੂੰ, 1 ਅਪ੍ਰੈਲ ਤੋਂ ਮੰਡੀਆਂ 'ਚ ਕਣਕ ਆਉਣ ਲੱਗ ਜਾਂਦੀ ਹੈ।
ਹੂੰ
ਤੁਹਾਨੂੰ ਲੱਗਦਾ ਕਿ ਇਸ ਵਾਰ ਸਾਡੇ ਗੋਦਾਮ ਕਣਕ ਲਈ ਵੀ ਵਿਹਲੇ ਹੋ ਜਾਣਗੇ?
ਹੂੰ
ਕੀ ਕਰਾਂਗੇ ਅਸੀਂ? ਜਦ ਤੱਕ ਪੰਜਾਬ ਆਪਣੇ ਗੋਦਾਮ ਨਹੀਂ ਬਣਾਉਂਦਾ,
ਹੂੰ
ਜਦੋਂ ਸਾਨੂੰ ਪਤਾ ਹੈ ਵੀ ਸਾਡੇ ਕੋਲੇ ਆਪਣੇ ਗੋਦਾਮ ਨੇ, ਅਗਰ ਕੇਂਦਰ ਗੋਦਾਮ ਖਾਲੀ ਨਹੀਂ ਕਰਦਾ, ਅਸੀਂ ਘੱਟੋ ਘੱਟ ਇੱਕ ਸੀਜ਼ਨ ਦੀ ਕਣਕ ਜਾਂ ਝੋਨਾ ਆਪਣੇ ਗੋਦਾਮਾਂ 'ਚ ਰੱਖ ਲਾਂਗੇ। ਗੁਰਪ੍ਰੀਤ ਜੀ, ਅਸੀਂ ਉਦੋਂ ਆਪਣੇ ਪੈਰਾਂ ਤੇ ਖੜਾ ਹੋਵਾਂਗੇ। ਹੁਣ ਹਜੇ ਵੀ ਅਸੀਂ ਕੇਂਦਰ ਤੇ ਨਿਰਭਰ ਹਾਂ। ਸੋ ਮੈਨੂੰ ਲੱਗਦਾ ਜਿਹੜੇ ਅੰਦੋਲਨ ਨੇ ਨਾ ਜੀ, ਜਿਹੜੇ ਅੰਦੋਲਨ ਵੀ ਹੋ ਰਹੇ ਨੇ, ਅਸੀਂ ਅੱਖਾਂ ਬੰਦ ਕਰਕੇ ਕਿਸੇ ਨੀਤੀ ਦਾ ਵਿਰੋਧ ਨਾ ਕਰੀਏ। ਅਸੀਂ ਵਿਰੋਧ ਕਰੀਏ ਜਿਹੜੀਆਂ ਗੱਲਾਂ ਉਹਦੇ 'ਚ ਸਾਡੇ ਖਿਲਾਫ ਨੇ, ਜਿਹੜੀਆਂ ਸਾਡੇ ਹੱਕ 'ਚ ਨੇ ਅਸੀਂ ਉਹਨਾਂ ਨੂੰ ਮੰਨੀਏ। ਅਸੀਂ ਆ ਜਿਹੜੀ ਮੰਡੀਕਰਨ ਦੀ ਵਿਵਸਥਾ ਵਾਲੀ ਨੀਤੀ ਹੈ,
ਮਤਲਬ ਕਿ ਉਹਨੂੰ ਪੜ੍ਹਨ ਦੀ ਲੋੜ ਹੈ, ਮਤਲਬ ਕਿ ਪ੍ਰੋਪਰ
ਉਹਨੂੰ ਪੜ੍ਹਨ ਦੀ ਵੀ ਲੋੜ ਹੈ, ਅਸੀਂ ਪੂਰਾ ਨਾ ਨਕਾਰੀਏ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜ਼ੀ ਮੀਡੀਆ ਨੂੰ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ।
ਤਾਂ ਇਹ ਸਨ ਸੁਰਿੰਦਰ ਡੱਲਾ, ਜਿਨ੍ਹਾਂ ਨੇ ਬਹੁਤ ਤਫਸੀਲ ਦੇ ਨਾਲ, ਬੇਬਾਕ ਤਰੀਕੇ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਹੈ।